Ki Rabb Hai ya Nahi? ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਆਦਮੀ ਰਹਿੰਦਾ ਸੀ। ਉਸ ਨੂੰ ਆਪਣੇ ਉੱਪਰ ਅਤੇ ਆਪਣੀ ਕਮਾਈ ਤੇ ਬੜਾ ਹੀ ਮਾਣ ਸੀ। ਇੱਕ ਦਿਨ ਉਸ ਦੇ ਪਿੰਡ ਵਿੱਚ ਇੱਕ ਸਾਧੂ ਮਹਾਤਮਾ ਆਏ। ਪਿੰਡ ਦੇ ਸਾਰੇ ਲੋਕ ਉਹਨਾਂ ਦੇ ਉਪਦੇਸ਼ ਸੁਣਨ ਦੇ ਲਈ ਇਕੱਠੇ ਹੋ ਗਏ। ਸਾਧੂ ਜੀ ਨੇ ਉਪਦੇਸ਼ ਦਿੰਦੇ ਹੋਏ ਕਿਹਾ ਕਿ ਇਹ ਸਾਰੀ ਦੁਨੀਆ ਰੱਬ ਦੇ ਹੁਕਮ ਦੇ ਨਾਲ ਹੀ ਚੱਲਦੀ ਹੈ। ਜੋ ਕੁਝ ਅਸੀਂ ਖਾਂਦੇ ਹਾਂ ਤੇ ਜੋ ਕੁਝ ਅਸੀਂ ਪਾਉਂਦੇ ਹਾਂ, ਇਹ ਸਭ ਕੁਝ ਰੱਬ ਦੀ ਹੀ ਲਿਖਤ ਹੈ। ਸਾਰੇ ਲੋਕ ਸਿਰ ਹਿਲਾ ਕੇ ਸਾਧੂ ਜੀ ਦੀ ਗੱਲ ਨਾਲ ਸਹਿਮਤ ਹੋ ਗਏ। ਪਰ ਉਹ ਆਦਮੀ ਜੋ ਆਪਣੇ ਉੱਪਰ ਬਹੁਤ ਮਾਣ ਕਰਦਾ ਸੀ, ਅੱਗੇ ਵੱਧ ਕੇ ਕਹਿਣ ਲੱਗਾ, ਸਾਧੂ ਜੀ, ਮੈਂ ਇਹ ਗੱਲ ਨਹੀਂ ਮੰਨਦਾ। ਰੱਬ ਦਾ ਲਿਖਿਆ ਹੋਇਆ ਕੁਝ ਨਹੀਂ ਹੁੰਦਾ। ਅਸੀਂ ਹੀ ਕਮਾਉਂਦੇ ਹਾਂ ਤੇ ਅਸੀਂ ਹੀ ਖਾਂਦੇ ਹਾਂ। ਰੱਬ ਦੀ ਲਿਖਤ ਨਾਲ ਰੋਟੀ ਕਿੱਥੋਂ ਆਉਂਦੀ ਹੈ? ਸਾਧੂ ਜੀ ਮੁਸਕਰਾਏ ਤੇ ਸ਼ਾਂਤੀ ਨਾਲ ਕਹਿਣ ਲੱਗੇ, ਪੁੱਤਰ, ਸੱਚ ਇਹੀ ਹੈ ਕਿ ਇਨਸਾਨ ਰੱਬ ਦਾ ਹੀ ਦਿੱਤਾ ਖਾਂਦਾ ਹੈ। ਬਿਨਾਂ ਰੱਬ ਦੇ ਹੁਕਮ ਦੇ ਇੱਕ ਦਾਣਾ ਵੀ ਨਹੀਂ ਉੱਗਦਾ। ਉਹ ਆਦਮੀ ਬਹੁਤ ਅੜੀਅਲ ਕਿਸਮ ਦਾ ਸੀ। ਉਹ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਜੇ ਅਸੀਂ ਸੱਚਮੁੱਚ ਹੀ ਰੱਬ ਦਾ ਦਿੱਤਾ ਖਾਂਦੇ ਹਾਂ ਤਾਂ ਕੱਲ੍ਹ ਮੈਂ ਰੋਟੀ ਨਹੀਂ ਖਾਵਾਂਗਾ। ਦੇਖਦੇ ਹਾਂ ਤੁਹਾਡਾ ਰੱਬ ਮੈਨੂੰ ਕਿਵੇਂ ਰੋਟੀ ਖਵਾਉਂਦਾ ਹੈ। ਸਾਧੂ ਜੀ ਨੇ ਸਹਿਜ ਸੁਭਾਅ ਹੀ ਉਸ ਆਦਮੀ ਨੂੰ ਕਹਿ ਦਿੱਤਾ, ਠੀਕ ਹੈ ਪੁੱਤਰ, ਜਾ, ਕੱਲ੍ਹ ਰੋਟੀ ਛੱਡ ਕੇ ਦੇਖ ਲੈ। ਜੇ ਰੱਬ ਨੇ ਲਿਖਿਆ ਹੋਇਆ ਤਾਂ ਉਹ ਤੈਨੂੰ ਚਪੇੜਾਂ ਮਾਰ-ਮਾਰ ਕੇ ਵੀ ਰੋਟੀ ਖਵਾ ਦੇਵੇਗਾ। ਅਗਲੀ ਹੀ ਸਵੇਰ ਉਹ ਆਦਮੀ ਆਪਣੇ ਘਰ ਵਾਲਿਆਂ ਨੂੰ ਕਹਿਣ ਲੱਗਾ, ਸੁਣ ਲਵੋ ਸਭ, ਅੱਜ ਮੈਂ ਰੋਟੀ ਨਹੀਂ ਖਾਵਾਂਗਾ। ਮੈਂ ਰੋਟੀ ਛੱਡ ਦਿੱਤੀ ਹੈ।
ਹੁਣ ਰੱਬ ਮੈਨੂੰ ਰੋਟੀ ਖਵਾ ਕੇ ਦਿਖਾਵੇ। ਘਰ ਵਾਲਿਆਂ ਨੇ ਉਸ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸੁਣਨ ਨੂੰ ਤਿਆਰ ਨਾ ਹੋਇਆ। ਉਹ ਘਰੋਂ ਨਿਕਲਿਆ ਤੇ ਜੰਗਲ ਵੱਲ ਚੱਲ ਪਿਆ। ਚੱਲਦੇ ਚੱਲਦੇ ਜਦੋਂ ਉਹ ਥੱਕ ਗਿਆ ਤਾਂ ਉਹ ਜੰਗਲ ਵਿੱਚ ਇੱਕ ਰੁੱਖ ਦੀ ਛਾਂ ਹੇਠ ਆਰਾਮ ਕਰਨ ਲਈ ਬੈਠ ਗਿਆ ਤੇ ਆਪਣੇ ਆਪ ਨਾਲ ਗੱਲਾਂ ਕਰਦਿਆਂ ਕਹਿਣ ਲੱਗਾ, ਅੱਜ ਘਰ ਨਹੀਂ ਜਾਣਾ, ਨਾ ਹੀ ਰੋਟੀ ਖਾਵਾਂਗਾ, ਰਾਤ ਤੱਕ ਇੱਥੇ ਹੀ ਰਹਾਂਗਾ। ਜੇ ਰੱਬ ਹੈ ਤਾਂ ਅੱਜ ਮੈਨੂੰ ਰੋਟੀ ਖਵਾ ਕੇ ਦਿਖਾਵੇ। ਅਚਾਨਕ ਉਸ ਦੀ ਨਿਗਾਹ ਸਾਹਮਣੇ ਰੁੱਖ ਵੱਲ ਗਈ ਤਾਂ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ। ਉਸਨੇ ਵੇਖਿਆ, ਰੁੱਖ ਦੀਆਂ ਜੜ੍ਹਾਂ ਦੇ ਕੋਲ ਰੋਟੀਆਂ ਨਾਲ ਭਰੇ ਹੋਏ ਦੋ ਡੱਬੇ ਪਏ ਸਨ। ਇੰਜ ਜਾਪਦਾ ਸੀ ਜਿਵੇਂ ਕੋਈ ਮੁਸਾਫਿਰ ਜੰਗਲ ਰਾਹੀਂ ਲੰਘਿਆ ਹੋਵੇ ਅਤੇ ਜਲਦੀ ਦੇ ਵਿੱਚ ਆਪਣੇ ਰੋਟੀ ਵਾਲੇ ਡੱਬੇ ਉੱਥੇ ਹੀ ਭੁੱਲ ਗਿਆ ਹੋਵੇ। ਉਸ ਆਦਮੀ ਦੇ ਕੰਨਾਂ ਵਿੱਚ ਘੋੜਿਆਂ ਦੇ ਆਉਣ ਦੀ ਆਵਾਜ਼ ਪਈ ਤੇ ਉਹ ਡਰ ਗਿਆ। ਉਸਨੇ ਵੇਖਿਆ, ਕਈ ਡਾਕੂ ਘੋੜਿਆਂ ਉੱਪਰ ਸਵਾਰ ਹੋ ਕੇ ਆ ਰਹੇ ਸਨ। ਉਹ ਘਬਰਾਹਟ ਵਿੱਚ ਜਲਦੀ ਨਾਲ ਇੱਕ ਵੱਡੇ ਰੁੱਖ ਦੇ ਪਿੱਛੇ ਜਾ ਕੇ ਲੁਕ ਗਿਆ। ਡਾਕੂਆਂ ਨੇ ਜਦੋਂ ਰੁੱਖ ਦੇ ਹੇਠਾਂ ਰੋਟੀ ਵਾਲੇ ਡੱਬੇ ਪਏ ਦੇਖੇ ਤਾਂ ਉਹ ਰੁਕ ਗਏ। ਇੱਕ ਡਾਕੂ ਆਪਣੇ ਸਰਦਾਰ ਨੂੰ ਕਹਿਣ ਲੱਗਾ, ਸਰਦਾਰ ਜੀ ਵੇਖੋ, ਰੋਟੀ ਦੇ ਡੱਬੇ ਭਰੇ ਹੋਏ ਹਨ, ਚਲੋ ਬੈਠ ਕੇ ਖਾ ਲਈਏ। ਜਦੋਂ ਹੀ ਉਹ ਖਾਣ ਲਈ ਬੈਠੇ, ਇੱਕ ਸਿਆਣਾ ਡਾਕੂ ਉੱਚੀ ਆਵਾਜ਼ ਵਿੱਚ ਬੋਲਿਆ, ਰੁਕੋ, ਹਜੇ ਨਾ ਖਾਓ। ਹੋ ਸਕਦਾ ਹੈ ਕਿਸੇ ਨੇ ਖਾਣੇ ਵਿੱਚ ਜ਼ਹਿਰ ਮਿਲਾਇਆ ਹੋਵੇ। ਜੇ ਡੱਬੇ ਇੱਥੇ ਪਏ ਹਨ ਤਾਂ ਜ਼ਰੂਰ ਹੀ ਨੇੜੇ ਕੋਈ ਨਾ ਕੋਈ ਬੰਦਾ ਲੁਕਿਆ ਬੈਠਾ ਹੋਵੇਗਾ। ਇਹ ਸੁਣ ਕੇ ਡਾਕੂਆਂ ਨੇ ਧਿਆਨ ਨਾਲ ਆਲੇ-ਦੁਆਲੇ ਵੇਖਣਾ ਸ਼ੁਰੂ ਕੀਤਾ ਅਤੇ ਜਲਦੀ ਹੀ ਉਹਨਾਂ ਨੇ ਰੁੱਖ ਦੇ ਪਿੱਛੇ ਲੁਕਿਆ ਹੋਇਆ ਉਹ ਆਦਮੀ ਫੜ ਲਿਆ।
ਉਹ ਉਸ ਨੂੰ ਫੜ ਕੇ ਆਪਣੇ ਸਰਦਾਰ ਕੋਲ ਲੈ ਗਏ ਤੇ ਪੁੱਛਣ ਲੱਗੇ ਕਿ ਸੱਚ ਦੱਸੋ, ਕੀ ਇਹ ਰੋਟੀ ਵਾਲੇ ਡੱਬੇ ਤੁਹਾਡੇ ਹਨ? ਵਿਚਾਰਾ ਆਦਮੀ ਹੱਥ ਜੋੜ ਕੇ ਕਹਿਣ ਲੱਗਾ, ਨਹੀਂ ਜੀ, ਇਹ ਮੇਰੇ ਨਹੀਂ ਹਨ, ਮੈਨੂੰ ਕੁਝ ਵੀ ਨਹੀਂ ਪਤਾ। ਡਾਕੂਆਂ ਦਾ ਸਰਦਾਰ ਗੁੱਸੇ ਵਿੱਚ ਬੋਲਿਆ, ਝੂਠ ਨਾ ਬੋਲੋ, ਇਹ ਡੱਬੇ ਤੁਹਾਡੇ ਹੀ ਹਨ। ਤੁਸੀਂ ਸਾਨੂੰ ਫਸਾਉਣ ਲਈ ਇੱਥੇ ਲੁਕੇ ਬੈਠੇ ਸੀ। ਸੱਚੋ ਸੱਚ ਦੱਸੋ, ਇਸ ਵਿੱਚ ਜ਼ਹਿਰ ਮਿਲਾਇਆ ਹੈ? ਉਹ ਆਦਮੀ ਰੋਂਦਾ ਹੋਇਆ ਕਹਿਣ ਲੱਗਾ, ਨਹੀਂ ਜੀ, ਮੈਂ ਤਾਂ ਕੁਝ ਵੀ ਨਹੀਂ ਮਿਲਾਇਆ ਅਤੇ ਨਾ ਹੀ ਇਹ ਮੇਰੇ ਨੇ। ਡਾਕੂਆਂ ਦਾ ਸਰਦਾਰ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਜੇ ਤੁਸੀਂ ਕੁਝ ਨਹੀਂ ਮਿਲਾਇਆ ਤਾਂ ਖਾ ਕੇ ਦਿਖਾਓ। ਪਰ ਉਹ ਆਦਮੀ ਕਹਿਣ ਲੱਗਾ, ਨਹੀਂ ਜੀ, ਮੈਂ ਅੱਜ ਰੋਟੀ ਨਹੀਂ ਖਾਣੀ। ਇਹ ਸੁਣ ਕੇ ਡਾਕੂਆਂ ਦਾ ਸਰਦਾਰ ਹੋਰ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ, ਚਲੋ ਪਹਿਲਾਂ ਇਸ ਨੂੰ ਸਾਰੇ ਮਿਲ ਕੇ ਚਪੇੜਾਂ ਮਾਰੋ, ਫਿਰ ਇਸ ਦੇ ਮੂੰਹ ਵਿੱਚ ਰੋਟੀ ਪਾਓ। ਜੇ ਜ਼ਹਿਰ ਮਿਲਿਆ ਹੋਇਆ ਤਾਂ ਇਹ ਮਰ ਜਾਵੇਗਾ, ਜੇ ਇਹ ਬਚ ਗਿਆ ਤਾਂ ਬਾਕੀ ਅਸੀਂ ਖਾ ਲਵਾਂਗੇ। ਸਾਰੇ ਡਾਕੂਆਂ ਨੇ ਉਸ ਆਦਮੀ ਦੇ ਵਾਰੀ-ਵਾਰੀ ਚਪੇੜਾਂ ਮਾਰੀਆਂ ਤੇ ਫਿਰ ਉਸ ਨੂੰ ਜ਼ਬਰਦਸਤੀ ਰੋਟੀ ਖਵਾਈ ਗਈ। ਉਹ ਆਦਮੀ ਡਰਦਾ ਹੋਇਆ ਰੋਟੀ ਖਾ ਗਿਆ। ਰੋਟੀ ਖਾਣ ਤੋਂ ਬਾਅਦ ਜਦੋਂ ਉਸ ਨੂੰ ਕੁਝ ਵੀ ਨਾ ਹੋਇਆ ਤਾਂ ਬਾਕੀ ਦਾ ਖਾਣਾ ਡਾਕੂ ਆਪ ਖਾਣ ਲੱਗ ਗਏ। ਉਹ ਆਦਮੀ ਰੋਂਦਾ ਹੋਇਆ ਪਿੰਡ ਵਾਪਸ ਆ ਗਿਆ। ਉਹ ਸਾਧੂ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, ਸਾਧੂ ਮਹਾਰਾਜ, ਅੱਜ ਮੈਂ ਮੰਨ ਗਿਆ ਹਾਂ, ਸੱਚਮੁੱਚ ਰੱਬ ਹੈ। ਜੇ ਉਸਨੇ ਭਾਗਾਂ ਵਿੱਚ ਲਿਖਿਆ ਹੈ ਤਾਂ ਉਹ ਖਵਾਉਂਦਾ ਵੀ ਹੈ ਤੇ ਖਵਾਉਂਦਾ ਵੀ ਚਪੇੜਾਂ ਮਾਰ-ਮਾਰ ਕੇ ਹੈ। ਸਾਧੂ ਮਹਾਤਮਾ ਨੇ ਉਸ ਨੂੰ ਪਿਆਰ ਨਾਲ ਸਮਝਾਉਂਦਿਆਂ ਕਿਹਾ ਕਿ ਪੁੱਤਰ, ਮਨੁੱਖ ਦਾ ਫਰਜ਼ ਮਿਹਨਤ ਕਰਨਾ ਹੈ, ਪਰ ਫਲ ਦੇਣਾ ਰੱਬ ਦੀ ਮਰਜ਼ੀ ਹੈ। ਤੇ ਯਾਦ ਰੱਖੋ, ਜੇ ਕਦੇ ਮਿਹਨਤ ਕਰਨ ਤੋਂ ਬਾਅਦ ਵੀ ਨਤੀਜਾ ਨਾ ਦਿਖੇ ਤਾਂ ਹਿੰਮਤ ਨਾ ਹਾਰੋ। ਰੱਬ ਅਕਸਰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹਾਂ, ਪਰ ਉਹ ਉਹੀ ਦਿੰਦਾ ਹੈ ਜੋ ਸਾਡੇ ਲਈ ਸਭ ਤੋਂ ਵਧੀਆ ਹੁੰਦਾ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸੋ। ਹਰ ਹਫ਼ਤੇ ਨਵੀਆਂ ਕਹਾਣੀਆਂ ਵੇਖਣ ਦੇ ਲਈ ਸਾਡਾ YouTube channel like, share ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਕਹਾਣੀ ਦੇ ਵਿੱਚ। ਜ਼ਿੰਦਗੀ ਜਿੰਦਾਬਾਦ।